ਬੰਦੇ ਦਾ ਰੋਜ਼ ਦਾ ਇਹੀ ਕੰਮ ਹੋ ਗਿਆ ਵੀ ਬਾਣਾ ਪਾ ਕੇ ਸ਼ਰਾਬ ਪੀਣੀ, ਜਨਾਨੀਆਂ ਨੂੰ ਵਰਤਣਾ।
ਤੇ ਤੁਹਾਡੇ ਨਾਲ ਕੋਈ ਕੋਈ ਲੇਡੀਜ਼ ਵੀ ਦੱਸਦੇ ਪਏ ਆ।
ਹਾਂਜੀ, ਮੇਰੇ ਕੋਲ ਲੇਡੀ ਸੀਗੀ ਮੇਰੇ ਨਾਲ।
ਅੱਛਾ, ਉਹ ਕੌਣ ਆ?
ਉਹ ਸਾਡੇ ਜਾਣ ਪਛਾਣ ਵਾਲਿਆਂ ਦੀ ਲੇਡੀ ਹੈ ਜੀ।
ਨਹੀਂ, ਤੁਹਾਨੂੰ ਇਹ ਤੁਹਾਨੂੰ ਜਾਣਦੇ ਸਰਦਾਰ ਜੀ?
ਨਹੀਂ, ਮੈਨੂੰ ਨਹੀਂ ਜਾਣਦੇ।
ਫਿਰ ਤੁਸੀਂ ਇਹਨਾਂ ਦੀ ਗੱਡੀ 'ਚ ਕਿੱਦਾਂ ਬੈਠੇ ਆ?
ਕਿਸੇ ਨੇ ਭੇਜੇ ਸੀ ਭਾਈ।
ਕਾਹਦੇ ਭੇਜਿਆ ਸੀ ਤੁਹਾਨੂੰ?
ਮਜਬੂਰੀ ਨਾਲ, ਮੈਂ ਕੀ ਕਰਾਂ, ਮਜਬੂਰੀ।
ਕਿ ਪੈਸੇ ਕਰਕੇ?
ਹਾਂਜੀ।
ਨਹੀਂ, ਉਹਨੇ ਉਹਨੇ ਕਹਿਤਾ ਮੈਨੂੰ ਪੈਸਿਆਂ ਦੇ ਲੈ ਕੇ ਆਂਦੀ, ਮੇਰਾ ਪੈਸੇ ਲੈ ਕੇ ਆਏ ਆ।
ਇਹ ਪ੍ਰੈਸ 'ਚ ਪਾ- ਲਾਣੀ ਹੈ ਰਿਪੋਰਟ।
ਇਹ ਗਲਤ ਹੈ, ਜਾਸੀ ਬਿਲਕੁਲ ਨਹੀਂ ਹੈ।
ਇਹਨੂੰ ਕੀ ਆ ਜਾਸੀ ਆ ਜੀ?
ਨਹੀਂ, ਸੌਰੀ, ਬਿਲਕੁਲ ਗਲਤ ਹੈ ਇਹ।
ਇਹ ਜਾਸੀ ਹੈ ਜੀ।
ਗੁਰਦੁਆਰਾ ਵੀ ਆਪਣਾ, ਪ੍ਰਬੰਧ ਵੀ ਆਪਣਾ ਵਾ, ਕੋਈ ਉੱਚੇ ਕੋਈ ਮੈਂਬਰ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ, ਅਯਾਸ਼ੀ ਆ ਬਸ। ਦਸਤਾਰ ਬੰਨੀ ਰੱਖ, ਬਾਣਾ ਵਧਾ ਦੇ। ਬੇਅਦਬੀ ਕੀਤੀ ਆ, ਬਾਣਾ ਲਾਤਾ Nihang ਸਿੰਘਾਂ ਨੇ ਉਹਦਾ, ਠੀਕ ਆ। ਇਹ ਬਾਣੇ ਦੇ ਕਰਕੇ ਆਏ ਆਪਾਂ ਸਾਰੇ।
ਨਾਲ ਇੱਕ ਆ ਜਿਹੜੀ ਆ ਆ ਲੇਡੀਜ਼ ਹੈ ਵੀ ਇਹਨਾਂ ਦੇ ਨਾਲ ਸੀਗੀ।
ਇਹ ਕਹਿੰਦਾ ਜੀ ਮੈਂ ਹੋਟਲਾਂ 'ਚ ਠਹਿਰਦਾ ਵਾਂ, ਇਹਨੇ ਜਨਾਨੀ ਨੂੰ ਰਾਤ ਨੂੰ ਮੈਂ ਵਰਤਣਾ ਸੀਗਾ, ਤਾਂ ਕਰਕੇ ਇਹ ਬਾਣੇ ਦੀ ਲਾਜ ਲਾਉਂਦੇ ਪਏ ਆ।
ਉਹਨਾਂ ਨੇ ਸ਼ਰਾਬ ਵਗੈਰਾ ਪੀਤੀ ਆ ਉਹਨਾਂ ਨੇ?
ਬੀਅਰ ਪੀਤੇ ਸੀ।
ਬੀਅਰ ਪੀਤੀ ਉਹਨਾਂ ਨੇ? ਨਹੀਂ, ਤੁਸੀਂ ਗੱਡੀ 'ਚ ਜੋ ਬੀਅਰ ਪੀਤੀ ਉਹਨਾਂ ਨੇ?
ਹਾਂਜੀ ਬੀ
ਨਹੀਂ, ਤੁਹਾਡੀ ਗੱਡੀ 'ਚ ਬੈਠੀ ਆ, ਉਹ ਕਹਿੰਦੀ ਮੈਂ ਚਿਕਨ ਖਾਦਾ, ਤੁਸੀਂ ਸ਼ਰਾਬ ਪੀਤੀ ਆ।
ਖਿਮਾ ਮੰਗਦਾ।
ਨਹੀਂ, ਖੇਮਾ ਕਾਹਦੀ ਮੰਗਦੇ ਤੁਸੀਂ?
ਮੈਂ ਜਿਹੜੀ ਬੀਰ ਪੀਤੀ ਹੈ, ਪੇਜ ਕਬਜ਼ਾ ਪਿਸਤੌਲ ਨਹੀਂ ਹੈ।
ਤੁਹਾਡੇ ਕੋਲ
ਦਿਖਾ ਦੇ ਮੈਨੂੰ।
ਕੱਢ ਕੇ ਦਿਖਾ ਦਿਓ।
ਕੱਢ ਕੇ ਦਿਖਾਓ ਬਾਈ।
ਮੇਰਾ ਬਟੂਆ ਚੱਕ ਕੇ ਲਗਾਏ, ਉਹਦੇ ਵਿੱਚ ਸਭ ਕੁਝ ਹੈ, ਮੇਰਾ ਲਾਇਸੈਂਸ ਵੀ ਉਹਦੇ ਵਿੱਚ ਆ।
ਮੋਬਾਈਲ ਤਾਂ ਤੁਹਾਡੇ ਕੋਲ ਹੀ ਆ, ਮੋਬਾਈਲ ਤੇ ਗੱਲ ਤੇ ਕਰਾ ਸਕਦੇ ਆ।
ਮੇਰੇ ਕੋਲ ਮੋਬਾਈਲ ਨਹੀਂ, ਉਹ ਹੀ ਰੱਖ ਚੱਕ ਕੇ ਲਗਾਇਆ ਇੱਥੋਂ। ਆਹ ਦੇਖ ਲਓ, ਮੇਰੀ ਗੱਡੀ 'ਚ ਦੇਖ ਲਓ, ਮੈਂ ਇੱਥੇ ਤੁਹਾਡੇ ਕੋਲ ਬੈਠਾ।
ਆਹ ਦੇਖੋ, ਫੋਨ ਵੀ ਕੋਲ ਆ, ਪਰਸ
ਤੇ ਬਾਬਾ ਜੀ, ਮੋਬਾਈਲ ਵੀ ਤੁਹਾਡੇ ਕੋਲ ਹੈ, ਵੀ ਤੁਸੀਂ ਝੂਠ ਕਾਹਦੇ ਬੋਲਦੇ ਪਏ ਆ?
ਝੂਠ ਨਹੀਂ ਬੋਲਦਾ, ਆਹ ਦੇਖੋ।
ਸਰਦਾਰ ਜੀ, ਫੋਨ ਵੀ ਤੁਹਾਡੇ ਤੁਹਾਡੇ ਕੋਲ। ਤੁਸੀਂ ਬਾਬਾ ਜੀ ਇਹ ਦੱਸੋ ਵੀ ਝੂਠ ਕਾਹਦੇ ਬੋਲਦੇ ਪਏ ਆ?
ਮੈਂ ਝੂਠ ਨਹੀਂ ਬੋਲਦਾ।
ਤੁਹਾਡੇ ਕੋਲ ਜੋ ਸਾਰਾ ਕੁਝ ਤੁਹਾਡੀ ਗੱਡੀ 'ਚ ਬਰਾਮਦ ਹੋ ਗਿਆ।
ਆਹ ਦੇਖੋ।
ਇਹ ਜਿਹੜੇ ਸਮੂਹ ਪੰਥ ਦਲਾਂ ਨੂੰ ਬੇਨਤੀ ਕਰਦੇ ਆ ਕਿ ਅਜਿਹੇ ਬੰਦਿਆਂ ਨੂੰ ਆਪਣੇ ਲਾਇਸੈਂਸ ਨਾ ਦਿੱਤੇ ਹਨ ਜਿਹੜੇ ਤੁਹਾਡੇ ਲਾਜ ਲਗਵਾਉਂਦੇ ਆ।
ਅੱਜ ਸਾਨੂੰ ਇੱਕ ਇੱਥੇ ਫੋਨ ਆਇਆ ਸੀ ਕਿਸੇ ਦਾ ਕਿ ਨੀਟਾ ਜਿਹੜਾ ਚਿਕਨ ਵਾਲਾ, ਉਹਦੇ ਸਾਹਮਣੇ ਕੋਈ ਸਿੰਘ ਜਿਹੜੇ ਬਾਣੇ ਪਾ ਕੇ, ਸ਼ਸਤਰ ਰੱਖ ਕੇ, ਸਾਰੇ ਉਹ ਆਪਣੇ ਗੱਡੀ ਦੇ ਵਿ- ਵਿੱਚ ਬੈਠ ਕੇ ਸ਼ਰਾਬ ਬੀਅਰ ਵਗੈਰਾ ਪੀ ਰਹੇ। ਨਾਲ ਨਾਲ ਉਹਦੇ ਜਦੋਂ ਅਸੀਂ ਇੱਥੇ ਪਹੁੰਚੇ ਆ ਤੇ ਇਹਨਾਂ ਦੇ ਨਾਲ ਇਹ ਇੱਥੇ ਪੀ ਰਹੇ ਸੀ ਬੀਅਰ, ਨਾਲ ਚਿਕਨ ਚੁਕਨ ਖਾ ਰਹੇ ਸੀ। ਇਹਨਾਂ ਨਾਲ ਇੱਕ ਆ ਜਿਹੜੀ ਆ ਆ ਲੇਡੀਜ਼ ਹੈ ਵੀ ਇਹਨਾਂ ਦੇ ਨਾਲ ਸੀਗੀ, ਇਹ ਉਪਰੀ ਹੈ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਆ ਕੇ ਤਾਂ ਇਹਨਾਂ ਨੇ ਆ ਕਿਰਪਾਨਾਂ ਕੱਢ ਲਈਆਂ, ਸ਼ਸਤਰ ਸਾਡੇ ਨਾਲ ਸਾਨੂੰ ਪ- ਪਏ ਇੱਥੇ ਆ ਕੇ ਤੁਸੀਂ ਕਿੱਦਾਂ ਹੈਗਾ?
ਤੁਹਾਡੇ ਨਾਲ ਹੱਥੋਂ ਪਾਈ ਹੋਏ?
ਹਾਂਜੀ, ਪਹਿਲਾਂ ਪਹਿਲਾਂ
ਇੱਕ ਮਿੰਟ ਜੀ, ਤੁਸੀਂ ਬੋਲੋ ਨਾ ਜੀ।
ਤੁਹਾਡੇ ਕੋਲ ਬਾਅਦ ਚੋਂ ਪੁੱਛਿਆ ਜਾਊਗਾ ਜਿਹੜੀ ਗੱਲ। ਜਦੋਂ ਮੈਂ ਪੁੱਛਿਆ ਬਾਅਦ ਚੋਂ ਜਨਾਨੀ ਜਦੋਂ ਪੁੱਛਿਆ ਗਿਆ ਵੀ ਤੂੰ ਕੌਣ ਆ, ਕਹਿੰਦੀ ਮੈਂ ਇਹਦੀ ਕੁਛ ਨਹੀਂ ਲੱਗਦੀ, ਮੈਨੂੰ ਇਹਨੇ ਬਸਰਾ ਪੈਲੇਸ ਦੇ ਬਾਹਰੋਂ ਚੱਕਿਆ ਵਾ। ਇਹ ਕਹਿੰਦਾ ਜੀ ਮੈਂ ਹੋਟਲਾਂ 'ਚ ਠਹਿਰਦਾ ਵਾਂ, ਇਹਨੇ ਜਨਾਨੀ ਨੂੰ ਰਾਤ ਨੂੰ ਮੈਂ ਵਰਤਣਾ ਸੀਗਾ, ਤਾਂ ਕਰਕੇ ਇਹ ਬਾਣੇ ਦੀ ਲਾਜ ਲਾਉਂਦੇ ਪਏ ਆ। ਤਰਨਾ ਦਲ ਦਾ ਇਹਨਾਂ ਨੇ ਮੋਹਰੇ ਲਿਖਾਇਆ ਹੋਇਆ। ਇਹਨਾਂ ਕੋਲ ਜਿਹੜਾ ਲਾਇਸੈਂਸ ਮਿਲਿਆ ਵਾ ਰੇਲਵੇ ਵਾਲਾ, ਉਹ ਮੇਜਰ ਸਿੰਘ ਸੋਢੀ ਵਾਲਾ ਮਿਲਿਆ, ਬਾਬਾ ਮੇਜਰ ਸਿੰਘ ਸੋਢੀ ਦਾ ਲਾਇਸੈਂਸ ਬਣਿਆ ਹੋਇਆ ਵਾ। ਤੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਤੇ ਜਿਹੜੇ ਸਮੂਹ ਪੰਥ ਦਲਾਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਬੰਦਿਆਂ ਨੂੰ ਆਪਣੇ ਲਾਇਸੈਂਸ ਨਾ ਦਿੱਤੇ ਹਨ ਜਿਹੜੇ ਤੁਹਾਡੇ ਲਾਜ ਲਗਵਾਉਂਦੇ ਆ, ਸ਼ਰਾਬਾਂ ਪੀਂਦੇ ਸੜਕਾਂ ਤੇ ਖੜ ਕੇ। ਇਹ ਪੂਰੇ ਬਾਣੇ ਤੇ ਲਾਜ ਲਾ ਰਿਹਾ ਇਹ ਬੰਦਾ।
ਬਾਈ ਜੀ, ਇਹ ਤੇ ਆਪ ਹੀ ਆਪ ਹੀ ਮੰਨ ਗਏ ਵੀ ਇਹਨਾਂ ਨੇ ਮੈਂ ਬੀਅਰ ਪੀਤੀ ਹੈ, ਆਪ ਹੀ ਮੰਨ ਗਏ ਆ।
ਮੰਨ ਗਿਆ ਜੀ, ਮੰਨ
ਹਾਂ, ਇਹ ਗਲਤੀ ਮੰਨਦੇ ਪਏ ਆ।
ਪੁੱਛੋ, ਇਹ ਇਹ ਫਗਵਾੜੇ ਦੀ ਥੋਥਣਾ ਰੋਡ ਤੋਂ, ਥੋਥਣਾ ਰੋਡ ਤੋਂ।
ਮੇਰੀ ਸੁਰਿੰਦਰ ਸਿੰਘ।
ਤੁੰਦਰ ਸਿੰਘ, ਕਿਹੜੀ ਜਗ੍ਹਾ ਤੋਂ ਆਏ ਆ?
ਮੈਂ ਆਇਆ ਅ, ਆਪਣੇ ਮਾਲਪੁਰ ਤੋਂ।
ਮਾਲਪੁਰ ਤੋਂ, ਤੇ ਫਗਵਾੜੇ ਕੀ ਕਰਨ ਆਏ ਸੀ?
ਮੈਂ ਇੱਥੇ ਹੋਟਲ 'ਚ ਰਹਿਣਾ, ਮੇਰੇ ਘਰ ਵਿੱਚ ਜਗ੍ਹਾ ਹੈ ਨਹੀਂ।
ਇੱਥੇ ਰੁਕ ਜਾ ਤੂੰ, ਤੈਨੂੰ ਜਾਣ ਦੀ ਜ਼ਿਆਦਾ ਕਾਹਲੀ, ਆਉਣ ਦੀ ਤੈਨੂੰ
ਅੱਛਾ, ਤੇ ਤੁਹਾਡੇ ਨਾਲ ਕੋਈ ਕੋਈ ਲੇਡੀਜ਼ ਵੀ ਦੱਸਦੇ ਪਏ ਆ।
ਹਾਂਜੀ ਹਾਂਜੀ, ਮੇਰੇ ਕੋਲ ਲੇਡੀ ਸੀਗੀ ਮੇਰੇ ਨਾਲ।
ਅੱਛਾ, ਉਹ ਕੌਣ ਆ?
ਆਦਰ
ਉਹ ਸਾਡੇ ਜਾਣ ਪਛਾਣ ਵਾਲਿਆਂ ਦੀ ਲੇਡੀ ਹੈ ਜੀ।
ਅੱਛਾ ਜੀ ਬਾਬੇ, ਇੱਕ ਪਿਸਟਲ ਵੀ ਆ ਤੁਹਾਡੇ ਕੋਲ ਕੋਈ ਨਿਕਲਿਆ?
ਹਾਂਜੀ। ਨਹੀਂ ਜੀ, ਮੇਰਾ ਉਹ ਪੇਜ ਕਬਜ਼ਾ ਜੀ,
ਹਾਂਜੀ
ਇਹ ਦਿਖਾਉਂਦੇ ਆ, ਉਹ ਸਸਤਾ ਦੂਜਾ ਹੈ।
ਮੇਰਾ ਪੇਜ ਕਬਜ਼ਾ, ਪਿਸਤੌਲ ਬਿਲਕੁਲ ਨਹੀਂ ਹੈ। ਇੱਕ ਮਿੰਟ ਠਹਿਰੋ ਜਰਾ, ਇੱਕ ਮਿੰਟ ਦਿਖਾ ਦਿਆਂ।
ਚਾ ਦਿਖਾ ਦਿੰਦੇ, ਤੂੰ ਜ਼ਿਆਦਾ ਨਾ, ਤੈਨੂੰ ਦਿਖਾ ਦਿੰਦੇ ਉਹਨੂੰ।
ਮੈਂ ਦਿਖਾ ਦਿਆਂ ਇੱਕ ਮਿੰਟ,
ਆ ਫੜੀ ਯਾਰ,
ਬਾਬੇ, ਤੁਸੀਂ ਇਦਾਂ ਨਾ ਕਰੋ, ਧੱਕਾ ਨਾ ਕਰੋ ਨਾ, ਤੁਸੀਂ ਧੱਕਾ ਕਾਹਦੇ ਕਰਦੇ ਆ?
ਮੈਂ ਦਿਖਾ ਦਿਆਂ ਇੱਕ ਮਿੰਟ।
ਮੈਂ ਦਿਖਾ ਦਿੰਦਾ, ਮੈਂ ਖੋਲ ਕੇ ਦਿਖਾ ਦਿੰਦਾ
ਛੱਡ ਦਿਓ ਤੁਸੀਂ ਉਹਨੂੰ, ਛੱਡ ਦਿਓ ਤੁਸੀਂ ਉਹਨੂੰ,
ਨਹੀਂ ਨਹੀਂ, ਆਹ ਦੇਖੋ
ਪ੍ਰੈਸ ਵਾਲੇ
ਛੱਡ ਦਿਓ।
ਪੇਜ ਕਬਜ਼ਾ, ਪਿਸਤੌਲ ਨਹੀਂ ਹੈ ਇਹ।
ਪ੍ਰੈਸ ਵਾਲੇ ਆ, ਦਿਖਾ ਦੇ।
ਤੁਹਾਡੇ ਕੋਲ
ਮੈਨੂੰ ਪਤਾ ਪੇਜ ਕਬਜ਼ਾ,
ਆ ਕੱਢ ਕੇ ਦਿਖਾ ਦਿਓ,
ਕੱਢ ਕੇ ਦਿਖਾਓ ਭਾਈ, ਦਿਖਾਓ ਮਾੜਾ ਜਿਹਾ
ਮੈਨੂੰ ਪਤਾ ਪੇਜ ਕਬਜ਼ਾ ਉਹ
ਕੱਢ ਕੇ ਦਿਖਾ ਲਓ, ਪੇਜ ਕਬਜ਼ਾ ਇਹ।
ਦਿਖਾਓ,
ਹਾਂ, ਪੇਜ ਕਬਜ਼ਾ ਇਹ,
ਮੈਨੂੰ ਪਤਾ ਆ ਪੇਜ ਕਬਜ਼ਾ, ਹੱਥੋਂ ਦਿਸਦਾ ਪਿਆ, ਹੱਥੋਂ ਮੋਹਰਿਓਂ
ਦਿਖਾਓ ਭਾਜੀ।
ਪੇਜ ਕਬਜ਼ਾ ਇਹ।
ਉਹ ਪਤਾ ਆ ਤੇ ਦੱਸਾ ਹਲ ਆਹ
ਹਾਂ, ਆਹ ਪੇਜ ਕਬਜ਼ਾ ਜੀ, ਆ ਕੱਢ ਕੇ ਦਿਖਾ ਲਓ।
ਨਹੀਂ ਫੇ ਪਿਸਟਲ, ਇਹ ਪਿਸਟਲ ਇਹ ਪਿਸਟਲ ਦੇ ਕਵਰ 'ਚ ਕਾਹਦੇ ਪਾਇਆ ਜੀ ਤੁਸੀਂ?
ਇਹ ਇਹਦੇ ਚ ਕਾਲੀ ਪਾਇਆ ਵਾ, ਇਹ ਚ ਕਾਲੀ ਪਾਇਆ ਵਾ?
ਇਹਦੇ ਵਿੱਚ ਮੈਨੂੰ ਮਿਲਿਆ ਇੱਦਾਂ ਹੀ,
ਨਹੀਂ, ਪਿਸਟਲ ਦੇ ਕਵਰ 'ਚ ਨਾਲ ਗੋਲੀਆਂ ਪਾਈਆਂ, ਕਾਹਦੇ ਪਾਈਆਂ ਆ?
ਇਹ ਇੱਦਾਂ ਹੀ ਮਿਲਿਆ ਮੈਨੂੰ ਇਹ ਜੀ।
ਇਹਦਾ ਕੋਈ ਲਾਇਸੈਂਸ ਹੈਗਾ ਤੁਹਾਡੇ ਕੋਲ?
ਮੇਰੇ ਕੋਲ ਲਾਇਸੈਂਸ ਨਹੀਂ ਹੈ, ਨਾ ਇਹ ਪਿਸਤੌਲ ਆ।
ਇੱਕ ਤੁਸੀਂ ਆ ਉੱਪਰ ਲਿਖਿਆ ਗੱਡੀ ਦੇ, ਕਿਹਦੇ ਵੱਲੋਂ ਲਿਖਾਇਆ ਗਿਆ ਆ?
ਤਰਨਾ ਦਲ ਦਾ ਉਹ ਦਿਖਾਓ, ਬਾਬਿਆਂ ਨਾਲ ਗੱਲ ਕਰਾਓ ਜਿਹੜੇ ਬਾਬਿਆਂ ਦਾ ਜਿਹੜਾ ਜਿਹੜਾ
ਤਰਨਾ ਦਲ ਦਾ ਕੌਣ ਆ ਉਹ? ਕੌਣ ਆ ਉਹ? ਉਹਨਾਂ ਨਾਲ ਤੁਹਾਡਾ ਹੈਗਾ ਬਾਬਿਆਂ ਨਾਲ?
ਮੇਰੇ ਕੋਲ ਲਾਇਸੈਂਸ ਹੈਗਾ, ਮੇਰਾ ਬਟੂਆ ਚੱਕ ਕੇ ਲੈ ਗਿਆ ਇੱਥੋਂ।
ਨਹੀਂ ਨਹੀਂ, ਜਿਹੜਾ ਤੁਸੀਂ ਉੱਪਰ ਲਿਖਾਇਆ ਬਾਬਾ ਜੀ ਤਰਨਾ ਦਲ
ਲੈ
ਮੇਰਾ ਇੱਥੋਂ ਬਟੂਆ ਚੱਕ ਕੇ ਲੈ ਗਿਆ ਸਾਰਾ ਪਰਸ, ਉਹਦੇ ਵਿੱਚ ਮੇਰਾ ਬਟੂਆ, ਉਹਦੇ ਵਿੱਚ ਮੇਰੇ ਕਾਰਡ, ਉਹਦੇ ਵਿੱਚ ਮੇਰੇ ਪੈਸੇ, ਉਹਦੇ ਇੱਕ ਮਿੰਟ ਇੱਕ ਮਿੰਟ, ਉਹਦੇ ਵਿੱਚ ਮੇਰੇ ਮੇਰਾ ਲਾਇਸੈਂਸ ਉਹਦੇ ਵਿੱਚ ਆ।
ਦਾ, ਬਾਬਾ ਜੀ ਜਿਹੜਾ ਤੁਸੀਂ ਉੱਪਰ ਲਿਖਾਇਆ ਉਹਦੇ ਬਾਰੇ, ਜਿਹੜਾ ਤੁਸੀਂ ਜਿਹੜਾ ਤੁਸੀਂ ਲਿਖਾਇਆ ਉਹਦੇ ਬਾਰੇ ਜਾਣਕਾਰੀ ਦਿਓ।
ਇੱਥੋਂ ਮੇਰਾ ਇਹ ਚੱਕ ਕੇ ਲੈ ਗਿਆ ਪਰਸ ਇਹ ਬੰਦੇ, ਇਹ ਬੰਦੇ, ਠੀਕ ਹੈ ਜੀ।
ਕੌਣ ਚੱਕ ਕੇ ਲੈ ਗਿਆ? ਕਿਹੜੇ ਬੰਦੇ ਲੈ ਗਏ? ਤੇ ਤੁਸੀਂ ਇੱਥੇ ਇੱਥੇ ਗੱਡੀ ਰੋਕੀ,
ਇਹਨਾਂ ਨੇ ਮੇਰੀਆਂ ਸੱਟਾਂ ਮਾਰੀਆਂ ਇੱਥੇ। ਮੈਨੂੰ ਗੱਲ ਕਰਨ,
ਆਹੋ ਸ਼ਰਾਬ ਪੀਤੀ ਹੈ।
ਤੁਸੀਂ ਤੁਸੀਂ ਸ਼ਰਾਬ ਵੀ ਕੋਈ ਪੀਤੀ?
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਮੈਂ ਵੀਰ ਇੱਕ ਪੀਤੀ ਹੈ, ਮੈਂ ਮੰਨਦਾ, ਮੈਂ ਗਲਤ ਮੈਂ ਗਲਤੀ ਮੰਨਦਾ,
ਕਹਿੰਦੇ ਸ਼ਰਾਬ ਦਾ ਸੇਵਨ ਵੀ, ਬੀਅਰ ਪੀਤੀ ਆ। ਬਾਬਾ ਜੀ, ਤੁਸੀਂ ਐਡਾ ਵੱਡਾ ਨਾਂ ਲਿਖਾ ਕੇ ਤੁਸੀਂ ਇਹ ਚੀਜ਼ਾਂ ਕਰ ਰਹੇ ਆ, ਕਿੰਨੀ ਕੁ ਸੋਹਣੀ ਗੱਲ ਆ।
ਮੈਂ ਗਲਤੀ ਮੰਨਦਾ, ਮੇਰੀ ਗਲਤੀ ਹੈ,
ਫਿਰ ਗਲਤੀ, ਤੁਸੀਂ ਸੂਝਵਾਨ ਬੰਦੇ ਹੋ, ਪੜ੍ਹੇ ਲਿਖੇ ਲੱਗਦੇ ਆ, ਇੱਕ ਤੁਸੀਂ ਬਾਣਾ ਪਾਇਆ ਤੇ ਬਾਣਾ ਪਾ ਕੇ ਤੁਸੀਂ ਇਹ ਗਲਤੀਆਂ ਕਰਦੇ ਆ।
ਮੈਂ ਗਲਤੀ ਮੰਨਦਾ ਇਸ ਚੀਜ਼ ਦੀ। ਮੈਂ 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 ਇਸ ਗਲਤੀ ਮੰਨ ਇਸ ਗਲਤੀ ਗਲਤੀ ਮੰਨਦਾ ਮੈਂ। ਮੇਰਾ ਬਟੂਆ ਚੱਕ ਕੇ ਲਗਾਇਆ, ਉਹਦੇ ਵਿੱਚ ਸਭ ਕੁਝ ਹੈ, ਮੇਰਾ ਲਾਇਸੈਂਸ ਵੀ ਉਹਦੇ ਵਿੱਚ ਆ। ਠੀਕ ਹੈ ਜੀ। ਬਾਬਾ ਆਪਣੇ ਕੀ ਉਹਨਾਂ ਦਾ,
ਤੁਸੀਂ ਉਹਨਾਂ ਜਿਨ੍ਹਾਂ ਨਾਲ ਇਹ ਕਹਿ ਰਹੇ ਗੱਲ ਕਰਾ ਸਕਦੇ ਤੁਸੀਂ ਉਹਨਾਂ ਨਾਲ ਕਿ ਨਹੀਂ?
ਮੇਰਾ ਲਾਇਸੈਂਸ ਤੇ ਮੈਂ ਗੱਲ ਕਰਦਾ।
ਨਹੀਂ, ਲਾਇਸੈਂਸ ਤੇ ਨਹੀਂ, ਤੁਹਾਨੂੰ ਮੋਬਾਈਲ ਤਾਂ ਤੁਹਾਡੇ ਕੋਲ ਹੀ ਆ, ਮੋਬਾਈਲ ਤੇ ਗੱਲ ਤੇ ਕਰਾ ਸਕਦੇ ਆ।
ਮੇਰੇ ਕੋਲ ਮੋਬਾਈਲ ਨਹੀਂ, ਉਹ ਹੀ ਰੱਖ ਚੱਕ ਕੇ ਲੈ ਗਿਆ ਇੱਥੋਂ, ਇੱਥੋਂ ਚੱਕ ਕੇ ਲੈ ਗਏ ਉਹ ਵੀ ਗੱਡੀ 'ਚ।
ਨਹੀਂ, ਮੋਬਾਈਲ ਤੁਹਾਡਾ ਨਹੀਂ, ਹੁਣ ਸਾਰਾ ਕੁਝ ਚੱਕ ਹੋ ਗਿਆ ਜੀ।
ਹਾਂ, ਇਹ ਦੇਖ ਲਓ ਮੇਰੀ ਗੱਡੀ 'ਚ ਦੇਖ ਲਓ, ਮੈਂ ਇੱਥੇ ਤੁਹਾਡੇ ਕੋਲ ਬੈਠਾ,
ਆਪਣੀ ਜੇਬ 'ਚ ਦੇਖੋ।
ਆਹ ਦੇਖ ਲਓ ਮੇਰੀ ਜੇਬ 'ਚ। ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ।
ਤਾਂ ਦੱਸ ਇਹਨੂੰ।
ਹਾਂ,
ਮੈਂ ਇਸ ਮੈਂ ਇਸ ਚੀਜ਼ ਦੀ ਖਿਮਾ
ਸੱਚ ਦੱਸ, ਸੱਚ ਉਧਰ ਸੱਚ ਦੱਸ ਕੀ ਹੋਇਆ ਵਾ।
ਤੁਸੀਂ ਬਾਬਾ ਇੱਕ ਲੇਡੀਜ਼ ਨੂੰ ਨਾਲ ਲੈ ਕੇ ਆਏ ਆ, ਇਹ ਕਾਹਦੇ ਲੈ ਕੇ ਆਏ ਸੀ?
ਮੈਂ ਇੱਕ ਮਿੰਟ, ਮੈਂ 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 ਇਸ ਚੀਜ਼ ਦੀ ਖਿਮਾ ਮੰਗਦਾ।
ਜਿਹੜੇ ਇੱਕ ਲੇਡੀਜ਼ ਤੁਹਾਡੇ ਨਾਲ ਹੈ, ਖੇਮਾ ਮੰਗਦੇ ਤੁਸੀਂ, ਲੇਡੀਜ਼ ਤੁਹਾਡੇ ਨਾਲ ਹੈ, ਕਿੱਥੋਂ ਲੈ ਕੇ ਆਏ ਆ?
ਮੈਂ ਮੇਰੀ ਗੱਲ ਸੁਣੋ, ਇਹ ਸਾਡੇ
ਇਹ ਕਿੱਥੋਂ ਲੈ?
ਹੈ ਕੌਣ ਆ ਲੇਡੀਜ਼, ਹੈ ਕੌਣ ਆ?
ਇਹ ਸਾਡੇ ਜੀ ਜਾਣ ਪਛਾਣ ਦੇ ਰਿਸ਼ਤੇਦਾਰ ਆ।
ਨਹੀਂ, ਉਹਨੇ ਉਹਨੇ ਕਹਿਤਾ ਮੈਨੂੰ ਪੈਸਿਆਂ ਦੇ ਲੈ ਕੇ ਆਂਦੀ, ਮੇਰਾ ਪੈਸੇ ਲੈ ਕੇ ਆਏ ਆ।
ਇਹ ਮੈਨੂੰ ਨਹੀਂ ਪਤਾ ਇਸ ਗੱਲ ਦਾ।
ਉਹ ਕਹਿੰਦੀ
ਮੈਂ
ਨਹੀਂ, ਤੁਹਾਡੀ ਗੱਡੀ 'ਚ ਬੈਠੀ ਆ, ਉਹ ਕਹਿੰਦੀ ਮੈਂ ਚਿਕਨ ਖਾਦਾ, ਤੁਸੀਂ ਸ਼ਰਾਬ ਪੀਤੀ ਆ।
ਤੁਹਾਡੇ ਨਾਲ ਬੈਠੀ ਆ, ਤੁਹਾਨੂੰ ਪਤਾ ਕਿਉਂ ਨਹੀਂ ਹੈਗਾ?
ਮੇਰੀ ਬੇਨਤੀ ਸੁਣੋ, ਮੈਂ ਇਸ ਚੀਜ਼ ਦੀ ਖਿਮਾ ਮੰਗਦਾ।
ਤੁਹਾਡੇ ਨਾਲ ਬੈਠੀ ਆ ਉਹ।
ਜੋ ਮੈਂ ਕੀਤਾ, ਮੈਂ ਮੈਂ ਗਲਤ ਕੀਤਾ।
ਇਹਨੂੰ ਪੁੱਛੋ ਜੀ, ਇਹਨੂੰ ਕਿਹਨੇ ਭੇਜਿਆ ਉਧਰ ਦੱਸੋ।
ਨਹੀਂ, ਖਿਮਾ ਮੰਗਦੀ ਕਾਹਦੇ ਆ?
ਔਰ ਮੈਂ ਔਰ ਮੈਂ ਮੇਰੀ ਬੇਨਤੀ ਸੁਣੋ, ਮੈਂ ਇਸ ਚੀਜ਼ ਦੀ ਖਿਮਾ ਮੰਗਦਾ।
ਜਦ ਕੀਤਾ ਕੋਈ ਨਹੀਂ ਫਿਰ,
ਨਹੀਂ, ਖੇਮਾ ਕਾਹਦੀ ਮੰਗਦੇ ਤੁਸੀਂ?
ਮੈਂ ਜਿਹੜੀ ਬੀਰ ਪੀਤੀ ਆ, ਠੀਕ ਹੈ ਜੀ।
ਜਦ ਕੀਤਾ ਕੋਈ ਨਹੀਂ, ਖਿਮਾ ਕਾਹਦੀ ਫਿਰ?
ਹਾਂ, ਬੀਅਰ ਪੀਤੀ ਜਿਹੜੀ।
ਮੈਂ ਦੇਖੋ, ਗੁਰੂ ਸਾਹਿਬ ਦਾ ਸਾਨੂੰ ਹੁਕਮ ਹੈ ਗਲੇ ਛਕਣ ਦਾ, ਠੀਕ ਹੈ ਜੀ।
ਇਹਨੂੰ ਜਾਣ ਦੇ, ਬੀਬੀ ਨੂੰ ਜਾਣ ਦੇ, ਜਾ ਤੂੰ ਜਾ।
ਆ ਸੱਟਾਂ ਮਾਰ, ਆਹ ਦੇਖੋ ਮੇਰੇ ਸੱਟ, ਆਹ ਦੇਖੋ ਮੇਰੇ ਸੱਟਾਂ ਮਾਰੀਆਂ, ਆਹ ਦੇਖੋ ਮੇਰੇ ਸੱਟਾਂ ਮਾਰੀਆਂ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਇਹ ਸੱਟਾਂ ਮਾਰੀਆਂ ਇਹਨਾਂ ਨੇ,
ਤੂੰ ਮਾਰਨ ਲੱਗਾ ਤੱਕੋ ਫੜੀ ਆ, ਮਾਰਨ ਲੱਗਾ ਸਾਰਿਆਂ ਨੂੰ ਘੁਮਾ ਕੇ ਸੀ ਸੀ ਦਾ ਤਾਂ ਆ ਪਿਸਤੌਲ ਦਿਖਾਣ ਡਿਆ, ਪਿਸਤੌਲ ਦਿਖਾਣ ਡਿਆ।
ਠੀਕ ਹੈ ਜੀ। ਇੱਥੋਂ ਜਾ ਕੇ ਲਗਾਇਆ ਮੇਰਾ ਪਰਸ।
ਆਹ ਲਓ ਤੁਹਾਨੂੰ ਲਾਇਸੈਂਸ, ਇੱਕ ਮਿੰਟ।
ਆ ਲਓ, ਪਰਸ ਮਿਲ ਗਿਆ ਜੀ ਤੁਹਾਨੂੰ।
ਇੱਕ ਮਿੰਟ, ਇੱਕ ਮਿੰਟ, ਦਿਖਾਉਂਦਾ ਮੈਂ ਤੁਹਾਨੂੰ।
ਤੇ ਤੁਸੀਂ ਕਹਿੰਦੇ ਚੋਰੀ ਹੋ ਗਿਆ, ਚੋਰੀ ਕਿੱਥੇ ਹੋਇਆ? ਅੰਦਰੋਂ ਮਿਲ ਗਿਆ ਜੀ।
ਆਹ ਦੇਖੋ।
ਤੇ ਹੁਣ ਅੰਦਰੋਂ ਕਿੱਦਾਂ ਮਿਲ ਗਿਆ ਜੀ?
ਬਾਬਾ ਜੀ, ਇਹ ਗੁਰਦੁਆਰਾ ਸਾਹਿਬ ਚੱਲਦਾ ਜੀ। ਹਾਂਜੀ, ਆਹ ਦੇਖੋ।
ਮਨਜੀਤ ਭਾਜੀ, ਆ ਦੇਖੋ ਮਾੜਾ ਜਿਹਾ।
ਉਹ ਭਾਜੀ, ਆ ਦੇਖੋ, ਫੋਨ ਵੀ ਕੋਲ ਆ, ਪਰਸ।
ਤੇ ਬਾਬਾ ਜੀ, ਮੋਬਾਈਲ ਵੀ ਤੁਹਾਡੇ ਕੋਲ ਹੈ, ਵੀ ਤੁਸੀਂ ਝੂਠ ਕਾਹਦੇ ਬੋਲਦੇ ਪਏ ਆ?
ਝੂਠ ਨਹੀਂ ਬੋਲਦਾ। ਆਹ ਜੇ
ਸਰਦਾਰ ਜੀ, ਫੋਨ ਵੀ ਤੁਹਾਡੇ ਤੁਹਾਡੇ ਕੋਲ, ਮੋਬਾਈਲ ਵੀ ਤੁਹਾਡੇ ਕੋਲ ਆ।
ਆਹ ਦੇਖੋ, ਆਹ ਦੇਖੋ ਮੇਰਾ ਲਾਇਸੈਂਸ।
ਮੋਬਾਈਲ ਵੀ ਤੁਹਾਡੇ ਕੋਲ ਹੈ ਨਾ?
ਆਹ ਦੇਖੋ ਮੇਰਾ ਲਾਇਸੈਂਸ।
ਮੋਬਾਈਲ ਤੁਹਾਡੇ ਕੋਲ, ਸੰਸ ਤੁਹਾਡੇ ਕੋਲ, ਸਾਰਾ ਕੁਝ ਹੈਗਾ। ਤੇ ਤੁਸੀਂ ਬਾਬਾ ਜੀ ਇਹ ਦੱਸੋ ਵੀ ਝੂਠ ਕਾਹਦੇ ਬੋਲਦੇ ਪਏ ਆ?
ਮੈਂ ਝੂਠ ਨਹੀਂ ਬੋਲਦਾ।
ਤੇ ਤੁਹਾਡੇ ਕੋਲ ਜੋ ਸਾਰਾ ਕੁਝ ਤੁਹਾਡੀ ਗੱਡੀ 'ਚ ਬਰਾਮਦ ਹੋ ਗਿਆ।
ਆਹ ਦੇਖੋ।
ਗੱਲ ਕਰਾਓ ਆਪਣੇ ਕਿਸੇ ਨਾਲ।
ਤੁਸੀਂ ਕਰਾਓ, ਫੋਨ ਤੇ ਗੱਲ ਕਰਾਓ ਇਹਨਾਂ ਨਾਲ। ਕਹਿੰਦੇ ਗੱਲ, ਕਹਿੰਦੇ ਆ ਭਾਈ ਸਾਹਿਬ ਕਹਿੰਦੇ ਗੱਲ ਕਰਾਓ।
ਮੇਰੀ ਐਨਕ ਟੁੱਟ ਗਈ ਸੀ।
ਉਹ ਦੁਬਾਰਾ ਦਿਖਾਈਓ ਜੀ, ਉਹ ਫੋਟੋ ਖਿੱਚਣੀ ਉਹਦੀ, ਦਿਖਾਓ।
ਆਹ ਲਓ।
ਭਾਈ ਮਨਜੀਤ ਭਾਈ, ਫੜੀ ਜਰਾ।
ਆ ਫੋਨ ਤੇ ਫੋਨ ਹੈ, ਗੱਲ ਕਰੋ ਇਹਦੇ ਨਾਲ।
ਆਹੋ, ਨੰਬਰ ਤੇ ਗੱਲ ਤਾਂ ਕਰੀਏ ਜਿੱਥੋਂ ਲਾਇਸੈਂਸ ਬਣਾਇਆ ਵਾ।
ਭਾਈ, ਮੈਨੂੰ ਇਹਨਾਂ ਨਾਲ ਕੋਈ ਗੱਲਬਾਤ ਨਹੀਂ।
ਆ ਤੁਹਾਡੇ ਕੋਲ ਮੋਬਾਈਲ ਨੰਬਰ ਹੈਗਾ, ਗੱਲ ਕਰਾ ਦਿਓ ਉਹਨਾਂ ਨਾਲ।
ਮੇਰੇ ਕੋਲ ਨੰਬਰ ਨਹੀਂ ਹੈ ਉਹਨਾਂ ਦਾ।
ਫੋਨ ਦੇ ਨੰਬਰ ਹੋਣਾ ਨਾ ਤੁਹਾਡੇ ਕੋਲ?
ਜਿਹੜੀ ਤੁਹਾਡੇ ਨਾਲ ਕੁੱਟ ਕਹਿੰਦੇ ਕੁੱਟਿਆ?
ਨਹੀਂ ਇਹ ਨੰਬਰ, ਮੈਂ ਕਿਹਾ ਯਾਰ।
ਫੋਨ ਦੇ ਵਿੱਚ ਨੰਬਰ ਹੈ ਨਹੀਂ ਕਿਸੇ ਦਾ?
ਨਹੀਂ ਹੈ।
ਤੇ ਫੇਰ ਫੋਨ ਕਾਹਲੀ ਰੱਖਿਆ?
ਇਹ ਮੇਰੇ ਆਪਣੇ ਵਾਸਤੇ ਰੱਖਿਆ ਮੈਂ।
ਹੈ?
ਉਹ ਮੇਰਾ ਪੇਜ ਕਾ ਵੀ ਹੈ ਯਾਰ, ਪਿਸਤੌਲ ਨਹੀਂ ਹੈ। ਮੇਰਾ ਸ੍ਰੀ ਸਾਹਿਬ ਹੈ, ਮੇਰਾ ਪਿਸਟਲ।
ਤੁਸੀਂ ਬਾਬਾ ਜੀ, ਉਹਦੇ ਵਿੱਚ ਗੋਲੀਆਂ ਨਾਲ ਲੱਗੀਆਂ ਹੋਈਆਂ, ਤੁਸੀਂ ਉਹਨੂੰ ਇਦਾਂ ਕਿਉਂ ਕਵਰ ਕੀਤਾ?
ਉਹ ਯਾਰ ਲਾ ਕੇ ਦਿੱਤੀਆਂ ਉਹਨਾਂ ਨੇ। ਇਹ ਇਹ ਪੇ- ਮੇਰਾ ਪੇਜ ਕਬਜ਼ਾ ਹੈ।
ਦੇਖੋ ਨੂੰ ਤਾਂ ਪਿਸਟਲ ਹੀ ਲੱਗਦਾ।
ਦੇਖੋ ਨੂੰ ਤਾਂ ਪਿਸਟਲ ਲੱਗਦਾ, ਦੇਖੋ ਉਹਦੇ ਨਾਲ ਗੋਲੀਆਂ ਲੱਗੀਆਂ ਲੱਗਦੀਆਂ।
ਲੱਗਦਾ ਪਿਆ।
ਉਹ ਖੋਲ ਕੇ ਦੇਖੋ, ਗੋਲੀਆਂ ਨਹੀਂ ਹੈ ਭਾਈ ਇਹ।
ਭਾਜੀ, ਇਹਨਾਂ ਨੂੰ ਹੁਣ ਕੀ ਤੁਹਾਡੇ ਵੱਲੋਂ ਸਜ਼ਾ ਦਿੱਤੀ ਗਈ ਇਹਨਾਂ ਨੂੰ?
ਦੇਖੋ ਜੀ, ਇਹ ਆਪ ਡਿਸਾਈਡ ਕਰੇ, ਤੁਹਾਡੇ ਸਾਹਮਣੇ ਆ ਵੀ ਇਹਨੇ ਗਾਂਹ ਕਿੱਦਾਂ ਚੱਲਣਾ।
ਦੇਖੋ ਜੀ, ਮੈਂ ਤੁਹਾਨੂੰ ਦੱਸਦਾ।
ਸ਼ਹਿਰ ਨਿੱਕਾ ਜਿਹਾ ਵਾ, ਪਤਾ ਲੱਗ ਜਾਣਾ ਵਾ ਇਹਦੀ ਚੋਰੀ ਦਾ।
ਮੈਂ ਦੱਸਦਾ।
ਅੱਜ ਫਗਵਾੜੇ ਫੜ ਹੋਇਆ, ਕਿਤੇ ਫੜ ਹੋਇਆ।
ਮੈਂ- ਮੈਂ- ਮੈਂ ਦੱਸ- ਮੈਂ ਦੱਸਦਾ।
ਫਿਰ ਤੂੰ ਦੱਸ ਦੇ ਕੀ ਤੇਰੇ ਨਾਲ ਕੀਤਾ ਜਾਵੇ।
ਮੈਂ ਦੱਸਦਾ ਕਿੱਦਾਂ ਚੱਲਣਾ। ਮੈਂ ਗਲਤੀ ਕੀਤੀ ਆ, ਮੈਂ ਮੁੜ ਕੇ ਗਲਤੀ ਨਹੀਂ ਕਰਦਾ।
ਕੀ ਗਲਤੀ ਕੀਤੀ ਤੁਸੀਂ?
ਮੈਂ ਬੀਰ ਪੀਤੀ ਆ, ਮੈਂ ਕੋਈ ਮੁੜ ਕੇ ਗਲਤੀ ਨਹੀਂ ਕਰਦਾ, ਠੀਕ ਹੈ ਜੀ?
ਕਿੱਥੋਂ, ਕੀ ਨਾਮ ਹੈ ਤੁਹਾਡਾ ਜੀ?
ਸੁਰਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਆ?
ਮੈਂ ਆਇਆ ਮੱਗੋਪੱਟੀ ਤੋਂ।
ਇਹ ਕਿਹੜੀ ਜਗ੍ਹਾ ਪੈਂਦਾ ਜੀ?
ਮਾਲਪੁਰ। ਮੇਰੀ ਜੋੜ ਛੱਡ ਦੇ ਪਲੀਜ਼।
ਛੱਡ ਦਿੰਦੇ ਆ, ਕੀ ਹੋਇਆ? ਛੱਡ ਦਿੰਦੇ, ਛੱਡ ਦਿੰਦੇ, ਉੱਥੇ ਖੜ, ਇਹ ਤੇਰਾ ਇੰਗਲੈਂਡ ਨਹੀਂ।
ਕੀ ਹੋਇਆ? ਮਿਸਲ ਸ਼ਹੀਦਾਂ ਤਰਨਾ ਦਲ ਲਿਖਿਆ ਤੇ ਉਹ ਤਰਨਾ ਦਲ ਦਾ ਲਾਇਸੈਂਸ ਹੈ ਜਾਂ ਕੋਈ
ਦਲ ਦਾ?
ਬਾਬਾ ਮੇਜਰ ਸਿੰਘ ਸੋਢੀ ਦਾ।
ਮੇਜਰ ਸਿੰਘ ਦਾ ਆ ਇਹ, ਸਿਰਫ ਰੇਲ ਵਿੱਚ ਜਿਹੜਾ ਟ੍ਰੇਨਾਂ 'ਚ ਚਲਾਉਂਦੇ ਉਹ ਆ।
ਭਾਜੀ, ਬਸ ਇਹੀ ਗੱਲ ਹੈ।
ਆਇਆ ਆਇਆ ਬਾਹਰ ਆਇਆ, ਆਇਆ ਬਾਹਰ।
ਆ ਜਾ, ਇੱਕ ਮਿੰਟ, ਇੱਕ ਮਿੰਟ ਇੱਧਰ ਭਾਜੀ।
ਇਹਨਾਂ ਨਾਲ ਇਹ ਪਿਆਰ ਨਾਲ ਸਾਰੇ ਗੱਲ ਕਰਦੇ ਪਏ ਆ।
ਭਾਜੀ, ਦਸਤਾਰ ਬੰਨੀ ਰੱਖ, ਬਾਣਾ ਵਧਾ ਦੇ।
ਯਾਰ, ਇਹ ਚ ਵੀ ਆਪਾਂ ਦੋਸ਼ੀ ਆ।
ਨਹੀਂ, ਅਸੀਂ ਨਹੀਂ ਦੋਸ਼ੀ, ਇਹ ਮਰਿਆਦਾ ਵਾ ਜੀ।
ਮਰਿਆਦਾ, ਮਰਿਆਦਾ।
ਮੁੰਡੇ ਨੇ ਉੱਧਰ ਬੇਅਦਬੀ ਕੀਤੀ ਆ, ਬਾਣਾ ਲਾਤਾ Nihang ਸਿੰਘਾਂ ਨੇ ਉਹਦਾ, ਠੀਕ ਆ? ਇਹ ਬਾਣੇ ਦੇ ਕਰਕੇ ਆਏ ਆ ਆਪਾਂ ਸਾਰੇ। ਉਦਾਂ ਕੋਈ ਹੁੰਦਾ ਪੀਂਦਾ, ਸਾਨੂੰ ਲੋੜ ਹੀ ਨਹੀਂ। ਉਹ ਆਪੋ ਆਪਣੇ ਕਰਮ ਹਰੇਕ ਬੰਦੇ ਦੇ।
ਮੈਂ ਲਾਤਾ ਬਣਾ, ਹੁਣ ਮੈਨੂੰ ਜਾਣ ਦੇ।
ਇੱਕ ਮਿੰਟ ਭਾਜੀ, ਇਹਨੇ ਗਾਂਹ ਜਾ ਕੇ ਫੇਰ ਪਾ ਲੈਣਾ।
ਨਹੀਂ ਬੋਲਦਾ ਯਾਰ।
ਇਹ ਤੋਂ ਫੜ ਲਓ, ਇਹ ਤੋਂ ਫੜ ਲਓ, ਫੜ ਲਓ, ਉਹ ਡੋਰੀ ਵੀ ਫੜਾ ਯਾਰ।
ਛੱਡ ਦੇ, ਛੱਡ ਦੇ।
ਜਾਂਦੇ ਨੂੰ ਜਾ।
ਉਹ ਵੀ ਫੜਾਓ।
ਇਹਦਾ ਰੋਜ਼ ਦਾ ਹੀ ਕੰਮ ਹੋ ਗਿਆ ਜੀ।
ਉਹ ਵੀ ਫੜਾਓ।
ਇਹਦੇ ਪਿੰਡ 'ਚੋਂ ਮੈਂ ਪ੍ਰੈਸ ਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜੇ ਇਹਦੇ ਪਿੰਡ 'ਚੋਂ ਵੈਰੀਫਾਈ ਕੀਤਾ ਗਿਆ ਵਾ, ਇਹ ਬੰਦੇ ਦਾ ਰੋਜ਼ ਦਾ ਇਹੀ ਕੰਮ ਹੋ ਗਿਆ ਵੀ ਬਾਣਾ ਪਾ ਕੇ ਸ਼ਰਾਬ ਪੀਣੀ, ਜਨਾਨੀਆਂ ਨੂੰ ਵਰਤਣਾ।
ਭਾਜੀ, ਗੱਡੀ ਚੱਕੀ।
ਤੇ ਇਹ ਪ੍ਰੈਸ 'ਚ ਪਾ- ਲਾਣੀ ਹੈ ਰਿਪੋਰਟ, ਠੀਕ ਹੈ ਜੀ? ਹਾਂ।
ਇਹਦਾ ਕੀ ਨਾਂ ਕੀ ਹੈ ਇਹਦਾ, ਕਿਹੜੇ ਪਿੰਡ ਦਾ ਹੈ?
ਸੁਰਿੰਦਰ ਸਿੰਘ ਆ ਜੀ, ਮੱਗੋ ਪੱਟੀ ਕਹਿੰਦਾ, ਮਾਲਪੁਰ ਦੇ ਕੋਲ ਪਿੰਡ ਆਪਣਾ ਦੱਸਦਾ ਵਾ। ਕੁੱਦਾ ਕਹਿੰਦਾ ਮੈਂ ਇੰਗਲੈਂਡ ਤੋਂ ਆ ਪਿੱਛੋਂ। ਗੁਰਦੁਆਰਾ ਵੀ ਆਪਣਾ, ਪ੍ਰਬੰਧ ਵੀ ਆਪਣਾ ਵਾ, ਕੋਈ ਉੱਚੇ ਕੋਈ ਮੈਂਬਰ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ, ਅਯਾਸ਼ੀ ਆ ਬਸ।
ਹੁਣ ਇਹਨੂੰ ਕੀ ਸਜ਼ਾ ਕੀ ਸਜ਼ਾ ਦਿੱਤੀ ਇਹਨੂੰ?
ਬਾਬਾ ਜੀ, ਇਹ ਗਲਤ ਹੈ, ਜਾਸੀ ਬਿਲਕੁਲ ਨਹੀਂ ਹੈ।
ਇਹਨੂੰ ਕੀ ਆਯਾਸ਼ੀ ਹੈ ਜੀ?
ਨਹੀਂ, ਸੌਰੀ, ਬਿਲਕੁਲ ਗਲਤ ਹੈ ਇਹ।
ਇਹ ਅਯਾਸ਼ੀ ਹੈ ਜੀ। ਹੈ।
ਹੋਰ ਕੀ ਕਰਦੇ ਬਾਬਾ ਜੀ ਤੁਸੀਂ?
ਤੁਸੀਂ ਮਾਰੇ
ਭਾਜੀ, ਇਹਨੂੰ ਕਿਹੜੀ ਸਜ਼ਾ?
ਆ ਲੰਡਨ ਦੇ ਬੰਦੇ ਆਏ, ਦੱਸੋ ਗੱਲ ਕਰੋ।
ਕਿੱਥੇ ਰਹਿੰਦੇ ਆ?
South East, South East Woolwich, Woolwich.
ਕਿਹੜੇ ਗੁਰਦੁਆਰੇ?
ਵੁਲਿਚ।
ਕਿਹੜੇ ਗੁਰਦੁਆਰੇ? ਗੁਰਦੁਆਰੇ ਨਾ ਕਿਹੜੀ ਰੋਡ?
ਸਿੰਘ ਸਭਾ ਗੁਰਦੁਆਰਾ ਸਾਹਿਬ।
Post code?
ਹੈ ਐਸ ਸੀ ਅਠਾਰਾਂ।
ਪੋਸਟ ਕੋਡ? ਹਾਂਜੀ।
ਐਸ ਸੀ ਅਠਾਰਾਂ।
ਬਾਕੀ ਦੇ ਅੱਖਰ?
ਬਾਕੀ ਦਾ ਨਹੀਂ ਮੈਨੂੰ ਪਤਾ।
ਤੇ ਤੂੰ ਗੁਰਦੁਆਰੇ ਕਿੱਧਰ ਰਹਿੰਦੇ? ਤੈਨੂੰ ਪੋਸਟ ਕੋਡ ਹੀ ਨਹੀਂ ਪਤਾ ਤੇਰਾ।
ਯਾਰ, ਐਸ ਸੀ ਅਠਾਰਾਂ ਮੇਸਨ ਸੇਲ ਵੁਲਿਚ।
ਪੋਸਟ ਕੋਡ?
ਮੈਨੂੰ ਪੋਸਟ ਕੋਡ ਦਾ ਨਹੀਂ ਪਤਾ। ਐਸ ਸੀ ਅਠਾਰਾਂ ਹੈ ਬਸ, ਮੈਨੂੰ ਇੰਨਾ ਪਤਾ।
ਇੱਥੇ ਕੀ ਹੈ ਮੈਂ
ਭਾਜੀ, ਇਹਨਾਂ ਤੁਹਾਨੂੰ ਜਿਹੜੇ ਗੱਡੀ 'ਚ ਬੈਠ ਬੈਠੇ ਸਰਦਾਰ ਜੀ, ਕਿੱਥੋਂ ਲੈ ਕੇ ਆਏ ਆ?
ਹਲੋ, ਮੇਰੀ ਜਾਨ।
ਇਹ ਬਸਰਾ ਪਹਿਲਾਂ ਤੋਂ ਮੈਨੂੰ ਚੱਕੇ ਸੀ, ਕਿਸੇ ਨੇ ਭੇਜੇ ਸੀਗੇ ਮੈਨੂੰ।
ਕਿਹਨੇ ਭੇਜਿਆ ਤੁਹਾਨੂੰ?
ਉਹ ਕੁੜੀ ਸੀਗੀ ਕੋਈ, ਜਾਣਦੇ ਸੀ, ਜਾਣ ਪਹਿਚਾਨ, ਮੰਨੂ ਮੰਨੂ ਨਾ ਉਹਨੂੰ।
ਹਾਂ ਹਾਂ।
ਹਾਂਜੀ, ਉਹਨਾਂ ਨੇ ਭੇਜੇ ਸੀ।
ਕਿੱਥੇ ਲੈ ਕੇ ਜਾਣੇ ਸੀ ਇਹਨਾਂ ਤੁਹਾਨੂੰ?
ਪਤਾ ਨਹੀਂ ਮੈਨੂੰ।
ਜਾਣ ਪਛਾਣ ਦਾ ਉਹਨੂੰ ਫੋਨ ਕਰ ਲਾ। ਨਹੀਂ, ਤੁਹਾਨੂੰ ਇਹ ਤੁਹਾਨੂੰ ਜਾਣਦੇ ਸਰਦਾਰ ਜੀ?
ਨਹੀਂ, ਮੈਨੂੰ ਨਹੀਂ ਜਾਣਦੇ।
ਫਿਰ ਤੁਸੀਂ ਇਹਨਾਂ ਦੀ ਗੱਡੀ 'ਚ ਕਿੱਦਾਂ ਬੈਠੇ ਆ?
ਉਹ ਕਿਸੇ ਨੇ ਭੇਜੇ ਸੀਗੇ ਭਾਈ।
ਕਾਹਦੇ ਭੇਜਿਆ ਸੀ ਤੁਹਾਨੂੰ?
ਮਜਬੂਰੀ ਨਾਲ, ਮੈਂ ਕੀ ਕਰਾਂ, ਮਜਬੂਰੀ।
ਕਿ ਪੈਸੇ ਕਰਕੇ?
ਹਾਂਜੀ।
ਕਿੰਨੇ ਪੈਸਿਆਂ ਲਈ?
ਪਤਾ ਨਹੀਂ, ਉਹਨਾਂ ਨੇ ਲਏ ਸੀ, ਮੇਰੇ ਨਾਲ ਕੋਈ ਡੀਲ।
ਇੱਧਰ ਦੇਖੋ ਜੀ, ਇੱਧਰ ਦੇਖੋ, ਕਿੰਨੇ ਪੈਸਿਆਂ ਲਈ?
ਪਤਾ ਨਹੀਂ, ਉਹਨਾਂ ਨੇ ਭੇ- ਲਏ ਸੀਗੇ, ਉਹਨਾਂ ਨੇ ਭੇਜੇ।
ਉਹ ਕੌਣ ਹੈ ਜਿਹਨਾਂ ਨੇ ਤੁਹਾਨੂੰ ਭੇਜਿਆ?
ਉਹ ਕੋਈ ਕੁੜੀ, ਇਹਨਾਂ ਨੂੰ ਜਾਣ ਪਹਿਚਾਨ ਆ ਕੋਈ।
ਉਹ ਉਹ ਤੁਹਾਨੂੰ ਜਾਣਦੀ ਉਹ?
ਨਹੀਂ ਮੈਂ
ਇੱਧਰ ਦੇਖੋ, ਉਹ ਤੁਹਾਨੂੰ ਜਾਣਦੀ ਜਿਹਨੇ ਤੁਹਾਨੂੰ ਭੇਜਿਆ?
ਹਾਂਜੀ ਹਾਂਜੀ।
ਉਹਦਾ ਕੀ ਨਾਮ ਆ?
ਉਹਨੂੰ ਨਾ ਮੰਨੂ।
ਮਨੂ ਆ। ਤੇ ਕਿਹੜੀ ਜਗ੍ਹਾ ਤੁਹਾਨੂੰ ਲੈ ਕੇ ਜਾਣਾ ਸੀ ਇਹਨਾਂ?
ਪਤਾ ਪਤਾ ਨਹੀਂ ਭਾਈ ਮੈਨੂੰ।
ਹੈ, ਕਿਹੜੀ ਜਗ੍ਹਾ ਲੈ ਕੇ ਜਾਣਾ ਸੀ ਤੁਹਾਨੂੰ?
ਪਤਾ ਨਹੀਂ।
ਦੇਖੋ, ਤੁਸੀਂ ਗੱਡੀ 'ਚ ਬਹਿ ਕੇ ਇੱਕ ਆਏ ਅਣਜਾਣ ਬੰਦੇ ਨਾਲ ਬਹਿ ਕੇ ਆਏ ਆ, ਤੁਸੀਂ ਕਿੱਦਾਂ ਗੱਡੀ 'ਚ ਬਹਿ ਕੇ ਆ ਗਏ ਆ?
ਦੱਸਿਆ ਨਹੀਂ। ਉਹਨੇ ਇੱਥੇ ਚੱਕੇ ਸੀਗੇ ਤੇ ਇੱਥੇ ਆ ਕੇ ਰੋਕ ਗਏ, ਕਹਿੰਦੇ ਮੈਂ ਇੱਕ ਬੀ ਬੀਅਰ, ਹਾਂਜੀ।
ਨੇ ਉਹਨਾਂ ਨੇ ਸ਼ਰਾਬ ਵਗੈਰਾ ਪੀਤੀ ਹੈ ਉਹਨਾਂ ਨੇ?
ਬੀਅਰ ਪੀਤੇ ਸੀ।
ਬੀਅਰ ਪੀਤੀ ਉਹਨਾਂ ਨੇ?
ਹਾਂਜੀ।
ਨੇ ਤੁਸੀਂ ਗੱਡੀ 'ਚ ਜੋ ਬੀਅਰ ਪੀਤੀ ਉਹਨਾਂ ਨੇ?
ਹਾਂਜੀ, ਬੀਅਰ।
ਉਹਨੇ ਚਿਕਨ ਵਗੈਰਾ ਵੀ ਖਾਧਾ?
ਚਿਕਨ ਨਹੀਂ ਖਾਧਾ, ਚਿਕਨ ਮੈਂ ਖਾਧੀ ਸੀ।
ਚਿਕਨ ਤੁਸੀਂ ਖਾਧਾ?
ਹਾਂਜੀ।